ਉਹ ਸਾਡੇ ਦਾ ਪਾਗਲ ਹੋਇਆ, ਕੀ ਕਰੀ ਜਾਂਦਾ?
ਅੰਨ੍ਹਾ ਹੋਇਆ, ਅੱਗ ਲਾਉਣਾ ਹੈ, ਮੱਕੀ ਨਹੀਂ ਬੀਜਣੀ? ਹਿੰਦੇ ਕਹਿੰਦੇ 4 ਦਿਨ ਹੋ ਗਏ ਬੀਜੀ ਨੂੰ।
ਉਹ ਮੱਕੀ ਬੀਜਣੀ ਅਸੀਂ ਵਾਹ ਕੇ ਬੀਜ ਦਿੰਨੇ ਆ, ਅੱਗ ਜ਼ਰੂਰੀ ਲਾਉਣੀ ਆ? ਚਾਰੇ ਪਾਸੇ ਨਾੜ ਖੜਾ, ਦੇ ਦੇਗਾ ਪੈਸੇ?
ਓਏ ਜਿਹੜੇ ਜਿਹੜੇ ਕਰਚੇ ਖੜੇ ਆ, ਐਂ ਕਿਵੇਂ ਮੱਕੀ ਬੀਜੀ ਜਾਊਗੀ? ਮੱਕੀ ਤਾਂ ਅੱਗ ਲਾ ਕੇ ਫੇਰ ਹੀ ਮਣ ਭਰੂਗਾ। ਬਾਕੀ ਜੇ ਗੇਤੀ ਬੀਜੀ ਹੋਊਗੀ, ਗੇਤੀ ਵੱਢਾਂਗੇ, ਨਾਲੇ ਤਾਂ ਤੂੜੀ ਦੀ ਬਚਤ, ਨਾਲੇ ਫੀਡ ਦੀ ਬਚਤ, ਨਾਲੇ ਝੋਨਾ ਗੇਤਾ ਲਾਵਾਂਗੇ, ਮੁੜ ਕੇ ਪਛੇਤੇ ਦਾ ਤਾਂ ਮੁਚਕਰ ਹੀ ਨਹੀਂ ਆਉਂਦਾਗਾ।
ਓਏ ਤੂੰ ਸਾਰੀ ਉਮਰ ਚੱਜ ਦਾ ਕੰਮ ਨਹੀਂ ਕੀਤਾ, ਜੇ ਨਾੜ ਨੂੰ ਅੱਗ ਪੈ ਗਈ ਕੀ ਕਰਾਂਗੇ ਆਪਾਂ?
ਓ ਯਾਰ ਮੈਂ ਮੂਰਖ ਆਂ ਯਾਰ, ਅੱਗ ਪੈਣ ਦੇ ਦੂੰਗਾ?
ਅੜੀ ਮੇਰੀ ਜ਼ਿੰਮੇਵਾਰੀ ਨਹੀਂ, ਜੇ ਕੋਈ ਹੀਮ ਗੀਮ ਹੋ ਗਈ ਮੈਂ ਤਾਂ ਕਹੂੰਗਾ ਇਹਨੂੰ ਢਾਲੋ।
ਉਹ ਜਾ ਜਾਂਦਾ ਰਹਿ, ਆਪੇ ਸਾਂਭ ਲੂੰ ਯਾਰ ਮੈਂ। ਹੋ ਗਿਆ ਉਹੀ ਕੰਮ, ਪੈ ਗਈ ਅੱਗ। ਸਾਡੇ ਵਾਲੇ ਨੂੰ ਲਿਆਉਣਾ ਸੱਦ ਕੇ। ਓ ਬਾਈ ਓਏ, ਕਾਸ਼ ਕੇ ਨਾੜ ਨੂੰ ਅੱਗ ਲੱਗੀ, ਹੱਲ ਕਰ ਕੋਈ।
ਕੋਈ ਹੱਲ ਨਹੀਂ ਹੁੰਦਾ, ਹੁਣ ਤਾਂ ਮੱਚ ਕੇ ਹੀ ਖੜੂ 4 ਕਿੱਲੇ ਉਹ। ਤੈਨੂੰ ਆਖੇ ਨਾ ਅੱਗ ਲਾ ਉਦੋਂ।
ਓਏ ਐਡੀ ਕੀ ਤੇਰੇ ਘਲਾੜੀ 'ਚ ਬਾਂਹ ਸੀ, ਮੇਰਾ ਸਾਰਾ ਨਾੜ ਸਾੜਤਾ।
ਉਹ ਮੈਨੂੰ ਨਾ ਕਹਿ, ਐ ਨਾਲ ਗੱਲ ਕਰ।
ਉਹ 4 ਦਿਨ ਲੇਟ ਅੱਗ ਲਾ ਲੈਂਦਾ, ਕੀ ਫਰਕ ਪੈਂਦਾ ਸੀ?
ਕਿਹੜਾ ਨਾੜ ਸੀਗਾ ਤੇਰਾ ਓਏ? ਐਤਕੀਂ ਤਾਂ ਤੂੜੀ ਨੂੰ ਪੁੱਛਦਾ ਹੀ ਕੋਈ ਨਹੀਂ। ਆਪਣੇ 4 ਕਿੱਲੇ ਖੜੇ ਉਹ ਬਣਾ ਲਈ।
ਮੇਰਾ ਤਾਂ ਸਪੈਸ਼ਲ ਨਾੜ ਸੀ ਆਰਗੈਨਿਕ ਪਸ਼ੂਆਂ ਵਾਸਤੇ। ਜਾਂ ਤਾਂ 2500 ਰੁਪਈਆ ਕਿੱਲੇ ਦੇ ਹਿਸਾਬ ਨਾਲ ਮੈਨੂੰ ਪੈਸੇ ਦੇ ਦਿਓ, ਨਹੀਂ ਮੈਂ ਥਾਣੇ ਚੱਲਿਆ।
ਉਹ ਨਾ ਨਾ ਬਾਈ, ਇਹ ਤਾਂ ਮੂਰਖ ਆਇਆ, ਤੂੰ ਐ ਕਰ 2000 ਦੇ ਹਿਸਾਬ ਨਾਲ ਪੈਸੇ ਲੈ ਲੈ ਯਾਰ। ਨਾ ਕਰ ਲਈ ਬਚਤ ਹੁਣ, ਤੈਨੂੰ ਆਖੇ 2 ਦਿਨ ਖੜ ਜਾ, ਐਡੀ ਕੀ ਅੱਗ ਲੱਗੀ ਸੀ।